ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵਲੋਗ ਹੈਗਾ, ਅਸੀਂ ਇੱਥੇ ਲਗਾਈ ਅੱਜ ਫਿਰ ਨਾ ਪਲਾਂਟ ਲਗਾਏ ਨਵੇਂ, ਤੇ ਆ ਬੂਟੇ ਦੀ ਬੜੀ ਛਾਂ ਇੱਥੇ ਹੋਣ ਡਈ ਆ। ਤੇ ਆਰੀ ਤੇ ਵੱਢ ਲਓ।
ਆਰੀ ਵੀ ਨਾਲ। ਰੁਕ ਜਾ।
ਤੇ ਇਹ ਬੂਟਾ ਤੇ ਪਹਿਲਾਂ ਵੱਢਣ ਲੱਗੇ ਹਨਾ ਉੱਤੋਂ ਡਾਣੇ ਇਹਨਾਂ ਦੇ, ਤੇ ਆ ਦੇਖੋ ਸਰਦਾਰ
ਚੱਲ
ਸੀ।
ਜੀ, ਓ ਵਧੀਆ ਹੋਇਆ।
ਵਾਓ।
ਤੇ
ਫੜਾ ਰਹੀ।
ਹਲੋ।
ਪਹਿਲਾਂ ਤਾਂ ਲੱਗੀ ਪ੍ਰੀਤੋ ਵੱਢਣ, ਹੁਣ ਪ੍ਰੀਤੋ ਆਪਣਾ ਰੋਡ ਬਣਾ ਕੇ ਉੱਤੇ ਚੜਨ, ਕਹਿੰਦੀ ਮੈਂ ਵੱਢਣਾ ਹੈ।
ਚੱਲ।
ਰਮਨ, ਸਾਈਡ ਹੋ ਜਾਓ। ਆਰੀ ਤੇ ਲਗਾਉਂਦੇ ਤੁਸੀਂ?
ਲੋੜ ਨਹੀਂ ਹੋ ਗਈ ਆਰੀ ਦਾ ਕੰਮ ਜਿੰਨਾ ਹੋਣਾ ਸੀ।
ਪਰੇ ਹੋ ਜਾਓ, ਖਿੱਚਣਾ ਪਾਪਾ ਨੇ।
ਉੱਤੇ ਪਾਪਾ।
ਰਮਨ, ਤੁਸੀਂ ਇੱਧਰ ਆਓ, ਇੱਧਰ ਆਓ, ਸਾਈਡ ਆ ਜਾਓ।
ਹਾਂਜੀ।
A claps ਹੋ ਜਾਂਦੇ ਤੇ।
ਕਲੈਪਸ ਹੋ ਗਈ ਆਲਰੇਡੀ ਹੁਣ।
ਉੱਥੇ ਮੈਂ ਕਿਹਾ ਥੋੜੀ ਜਿਹੀ ਆਰੀ ਲਗਾਓ, ਨਹੀਂ ਤੇ
ਕਿੱਥੇ ਲਾਵਾਂ ਹੁਣ?
ਚੇਅਰ ਉੱਤੇ ਚੜ ਕੇ
ਹੂੰ। ਦੇਖ ਲੈਂਦੇ ਹਾਂ, ਨਹੀਂ ਤੇ ਫਿਰ ਲਾ ਦਾਂਗੇ ਹੁਣ। ਉਹ ਸਿੱਕੜ ਜਿਹਾ ਰਹਿ ਗਿਆ, ਉਹਨੂੰ ਦੂਜੇ ਪਾਸੋਂ ਘਟਾਉਂਦਾ ਵੀ ਨਹੀਂ ਨਾ ਹੁੰਦਾ ਫਿਰ। ਇੱਥੇ ਰੁਕ ਜਾ।
ਚੇਅਰ ਤੇ ਚੜ ਜਾ ਬਲੋ।
ਛੱਡ ਦੇ।
These are claps again, Didi.
ਬਸ ਬਸ, ਹੋ ਗਿਆ। ਏਦਾਂ ਹੀ ਘੁਮਾਓ ਉਹਨੂੰ,
ਛੱਡ ਦੇ।
Akamalo, untuk untuk spin spin.
ਘੁਮਾ ਲਓ।
ਓ ਮੈਨ, ਇਹ ਬੜੀ ਉਹ ਹੋ ਗਈ ਆ।
ਏ
ਇਹ
ਉਹਦੀ ਉਹ ਹਾਂ।
ਸਿੱਕੜ ਜ਼ਿਆਦਾ ਹੋ ਗਿਆ ਨਾ,
It's okay, ਮੇਰੇ ਲਈ ਚੜਨ ਨੂੰ ਰਾਹ ਤੇ ਬਣ ਹੀ ਗਿਆ।
ਕੋਈ ਨਹੀਂ, ਹੋ ਗਿਆ ਬਸ। ਹੁਣ ਸਿੱਕੜ ਸਮਾਈ ਜਾਣ ਡਿਆ।
ਉਹ ਜ਼ਿਆਦਾ ਥੱਲੇ ਨੂੰ ਆਈ ਜਾਣ ਡਿਆ ਆ। ਆਰੀ ਨਾਲ ਹੀ ਕਰੋ ਉਹਨੂੰ।
ਚਲੋ ਕੋਈ ਨਹੀਂ, ਇਹਨੂੰ ਸਿੱਕੜ ਨੂੰ ਵੱਢ ਦਿੰਦੇ ਹੁਣ। ਥੋੜਾ
ਚਲੋ ਜੀ, ਡਨ ਹੋ ਗਿਆ ਏ।
ਆ ਫੜੋ ਇਹਨੂੰ।
ਸਿੱਟ ਦੋ।
ਚਲੋ ਲੱਕੜਾਂ ਵੀ ਚਾਹੀਦੀਆਂ ਨਾ ਹੁਣ ਸਿਆਲ ਚ ਨਾ।
ਇਹ ਪਿਛਲੇ ਹੈ ਨਾ ਜਦੋਂ ਸਮਰ ਚ, ਉਦੋਂ ਵੀ ਅਸੀਂ ਵੱਢਿਆ ਸੀਗਾ ਥੋੜਾ ਸਾਰਾ, ਥੱਲੇ ਥੱਲੇ ਜਿੰਨੇ ਵੀ ਹੈਗੇ, <laughs> ਸੌਰੀ, ਥੱਲੇ ਥੱਲੇ ਹੀ ਜਿੰਨੇ ਵੀ ਹੈ ਨਾ ਡਾਹਣੀਆਂ ਸਾਰੀਆਂ ਵੱਢੀਆਂ ਸੀਗੀਆਂ, ਪਰ ਫਿਰ ਵੀ ਹੈ ਨਾ ਜ਼ਿਆਦਾ ਹੁਣ ਇਹ ਹੋ ਗਿਆ ਤੇ ਇਹਨੂੰ ਸਾਰਿਆਂ ਨੂੰ ਇੱਧਰੋਂ ਕੱਟਣਾ ਹੀ ਪੈਣਾ ਇਹਨੂੰ, ਕਿਉਂਕਿ ਸਬਜ਼ੀ ਨੂੰ ਛਾਂ ਬੜੀ ਹੋ ਰਹੀ, ਕੁਛ ਹੋ ਨਹੀਂ ਰਿਹਾ ਹਨਾ। ਤੇ ਆਹ ਅਸੀਂ ਸਰੋਂ ਜਿਹੜੀ ਬੀਜੀ ਸੀ, ਸਰੋਂ ਸਾਡੀ, ਇਹ ਸਾਡਾ ਧਨੀਆ ਹੋਇਆ। ਜਿੰਨਾ ਕੁਛ ਇਹ ਪਾਲਕ ਬੀਜਿਆ ਉਹ ਕੁਛ ਹੋਇਆ ਨਹੀਂ ਨਾ।
ਚਲੋ ਦੇਖ ਲਾ ਕਿਹੜਾ ਕਿਹੜਾ ਕਰਨਾ ਪਿਆ।
ਇੱਧਰ ਸਰੋਂ ਹੈ
ਆਹੋ।
ਬਸ ਠੀਕ ਆ।
ਤੇ ਅੱਜ ਪਲਾਂਟਾਂ ਦੇ
ਬਹੁਤ ਆ।
ਆਂਦਾ ਰੋਡ ਤੇਰਾ
ਹੋਰ
ਮਿਰਚਾਂ ਦੇ
ਕਿੱਧਰ ਜਾਣਾ ਹੁਣ?
ਮੈਂ ਇੱਥੇ ਚੜ ਜਾਣਾ।
ਆਹ ਹੈਗੇ ਬੈਂਗਣ ਤੇ ਉਹ ਹੈਗਾ ਖੀਰੇ।
ਚਲ।
Look at that big tree.
ਬਾਕੀ ਹੋਰ ਵੀ ਅਸੀਂ ਸੀਡਸ ਲਗਾਏ ਦੇ ਆ ਜਿਹੜੇ ਅਜੇ ਤੱਕ ਉੱਗੇ ਨਹੀਂ ਹੈਗੇ।
Tree? You cutting the tree and I don't.
Like that.
Dilpreet, ਇੱਥੋਂ ਇੱਧਰ ਦੇਖਣਾ।
ਥੋੜੀ ਕੁਰਸੀ ਲੱਗ ਜਾਣੀ ਸੀ, ਉੱਥੇ ਯਾਦ ਨਹੀਂ ਇੱਥੇ
ਦਿਲਪ੍ਰੀਤ
ਜ਼ਿਆਦਾ ਦੂਰ ਹੈ।
ਲੱਗ ਜਾਣਾ। ਹਾਂ, ਚੱਲ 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 ਜਾ ਚੱਲ
ਸੁਣ ਨਹੀਂ ਰਹੇ। ਦਿਲਪ੍ਰੀਤ,
ਹਾਂਜੀ।
ਜਾ। ਮੈਂ ਕੀ
ਇਹ ਦੇਖ, ਇੱਥੋਂ ਕਰਾਂ ਵੀਡੀਓ ਸਟਾਪ। ਪਾਪਾ ਦੇ ਫੋਨ ਦਾ ਮੈਨੂੰ ਪਤਾ ਨਹੀਂ।
ਆਹੋ ਆਹੋ ਆਹੋ, ਫਲਾਈਟ ਚੱਲੀ, ਫਲਾਈਟ।
ਆ ਦੇਖੋ ਜੀ, ਪ੍ਰੀਤੋ ਦੇਖੋ ਕਿੱਥੇ ਚੜ ਗਈ ਹੈ।
ਇਹ ਨਵੀਂ ਫਲਾਈਟ।
ਮੈਂ ਤੇ ਮੰਨ ਨਹੀਂ ਰਹੀ ਸੀ ਕਿ ਕਿਸੇ ਨੂੰ ਮੈਂ ਚੜ੍ਹਨ ਦੇਣਾ, ਪਰ ਇਹ ਮੰਨ ਮੰਨਦੀ ਨਹੀਂ ਪਈ।
ਯਾਰ I
ਦੇਖੋ ਕਿੱਥੇ।
ਕਿਹੜੀ ਕਿਹੜਾ ਟਹਿਣਾ ਵੱਢਣਾ ਬੋਲੋ, ਕਿਹੜਾ ਟਹਿਣਾ ਵੱਢਣਾ?
am ਹੈਂ ਇੱਧਰ ਇਹ ਵਾਲਾ।
ਤੁਹਾਡਾ ਭਲਾ ਹੋ ਜੇ।
ਚੱਲ ਵੱਢ ਫਿਰ। ਪਹਿਲਾਂ ਮੈਂ ਕਹਿੰਦਾ ਉਹ ਵੱਢ ਜਿਹੜਾ ਤੇਰੇ ਖੱਬੇ ਪਾਸੇ ਆ।
ਰਮਨ, ਤੁਸੀਂ ਸਾਈਡ ਤੇ ਹੋ ਜਾ ਪੁੱਤ ਪਲੀਜ਼।
ਮੈਂ ਡਰ ਗਈ।
ਇਹ
ਆਹੋ,
ਦੀਦੀ ਦੇਖੋ ਕਿੱਥੇ ਚੜੇ ਆ।
ਨਹੀਂ, ਇਹ ਮੈਂ ਫੜਨ ਨੂੰ ਰੱਖਿਆ।
ਅੱਛਾ ਅੱਛਾ ਅੱਛਾ, ਚੱਲ।
ਤੇ ਦੀਦੀ ਡਰ ਗਈ।
ਦੇਖੋ, ਪ੍ਰੀਤੋ ਲੱਗੀ ਆ ਹੁਣ
ਆਰਾ ਚਲਾਉਣ।
ਆਰਾ ਚਲਾ।
Oh, you're gonna die.
ਜਦੋਂ ਡਿੱਗੇਗਾ ਨਾ ਉਧਰ ਬੂਟਾ ਹੈ, ਉਹ ਸਬਜ਼ੀਆਂ ਉੱਤੇ ਨਾ ਡਿੱਗੇ।
ਆਹ, ਹੂੰ,
ਫਿਰ ਇਧਰੋਂ ਚਲਾਵਾਂ।
ਲੈ,
ਇਹ ਹੁਣ ਤੂੰ ਦੇਖ, ਜਦ ਜਦੋਂ ਤੂੰ ਅੱਗੇ ਨੂੰ ਜ਼ੋਰ ਲਾਉਣਾ ਉਦੋਂ ਦੱਬ ਕੇ ਲਾਇਆ ਕਰ ਮਾੜਾ ਜਿਹਾ, ਇਹ ਪੁੱਠੀ ਚੱਲਦੀਆਂ ਆਈਆਂ ਇੱਥੇ ਹੈ ਨਹੀਂ ਵਰਗਾ।
ਜਦੋਂ ਦੀ ਹੱਥ।
But Didi, no, no tree part.
ਓ ਮਾਈ ਗॉड, ਇਹ
No tree.
ਹੁਣ ਬੜਾ ਥੱਲੇ ਵਾਲਾ ਵੱਢ ਫਿਰ, ਇਹਦੇ ਅੜਿੱਕਾ ਦੇਣ ਡਿਆ ਤੇ।
ਦੇਖੋ ਜੀ,
Didi, the tree going on.
ਇਹ ਹੋ ਗਿਆ, ਲਿਆਓ। ਕਿੰਨਾ ਬੜਾ ਵੱਡ ਹੋ ਗਿਆ।
ਅੱਛਾ,
Look,
ਤੁਹਾਨੂੰ ਫੋਟੋ ਭੇਜਾਂ?
our flower. Didi, careful.
ਬਸ ਆ ਗਿਆ, ਆ ਗਿਆ, ਆ ਗਿਆ।
ਹਾਂ, ਵੱਢ ਵੱਢ ਵੱਢ, ਮਾਰ ਪਵਾਂਗੇ ਥੱਲੇ।
The pieces.
ਹਾਂ, ਉਹ ਗੁੱਡ।
ਹੋ ਗਿਆ, ਹੋ ਗਿਆ। ਦੇਖ ਦੇਖ ਹੈ, ਗੁੱਡ ਜੌਬ,
ਨਹੀਂ ਬਬਲੂ ਕਾਮਯਾਬ ਆ ਉਦਾਂ।
ਕਾਮਯਾਬ ਹੋ ਗਈ ਪ੍ਰੀਤੋ।
This Papa. Lily, Papa.
ਇੱਕ ਮਿੰਟ ਬੇਟੇ।
ਚਲੋ ਰਮਨ ਦੇ ਦਿਓ ਜੀ। ਆ ਨਵਾਂ ਆਈਡੀਆ ਦਿੱਤਾ ਹੁਣ ਇਹਨਾਂ ਨੂੰ, ਰੱਸੀ ਪਾ ਕੇ ਥੱਲੇ ਨੂੰ ਖਿੱਚ ਕੇ ਤੇ ਉੱਤੋਂ ਆਰੀ ਨਾਲ ਕੱਟਣ ਦਾ।
ਹੂੰ,
ਤੇ ਬਹੁਤ ਸੌਖਾ ਤਰੀਕਾ ਹੈ।
No, Papa, ਮੈਂ ਕਰਦੀ।
ਚਲੋ ਕਰੋ ਤੁਸੀਂ ਕਰੋ।
ਚਲੋ, ਹੁਣ ਇਹਨੂੰ ਪਾਣੀ ਆ।
Lava, lava, lava.
ਆ ਦੇਖੋ, ਕਾਫੀ ਡਾਣੇ ਹਨਾ ਵੱਢ ਦਿੱਤੇ ਆ।
One, two.
Raman, ਤੁਸੀਂ ਫੜੋ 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 ਰਮਨ ਜਲਦੀ।
ਦੇਖੋ ਜੀ, ਕਾਫੀ ਹੈ ਨਾ ਖਾਲੀ ਕਰ ਦਿੱਤਾ ਹੈ ਬੂਟੇ ਨੂੰ, ਵੱਢ ਵੱਢ ਕੇ ਇੱਧਰ
ਹੁਣ
ਬਸ ਕਰੋ।
ਢੇਰ ਲਗਾਤਾ ਹੈ।
ਹਾਂ, ਕਰ ਲੈ, ਕਰ ਸਕਦੀ ਹੈ। ਇਹ ਛੋਟੇ ਛੋਟੇ ਡਾਨੇ ਵੱਢਦੇ ਇੱਧਰ ਖੱਬੇ ਪਾਸੇ ਥੱਲੇ ਜਿਹੜੇ ਵਾਲੇ, ਉੱਪਰ ਵਾਲੇ ਰਹਿਣ ਦੇ ਭਾਵੇਂ, ਉੱਪਰ ਵਾਲੇ ਜਾਂਦੇ ਉੱਤੇ, ਥੱਲੇ ਵਾਲੇ ਵੱਢਦੇ ਆ।
ਕਾਫੀ ਜ਼ਿਆਦਾ ਖਾਲੀ ਹੋ ਗਿਆ ਬੂਟਾ।
ਆਹ ਜਿਹੜਾ ਆ ਇਹ ਛੋਟਾ ਹੈ, ਆਹੋ, ਨਹੀਂ ਇਹ ਥੱਲੇ ਵੀ ਆ ਨਾ ਆ ਇੱਦਾਂ ਦੇ ਵੱਢਦੇ ਨੇ ਕਿੰਨੇ ਕਿੰਨੇ।
ਇਹ
Okay.
ਰਮਨ ਚੁੱਕੋ
Papa, ਦੂਜੀ ਦੂਜੀ ਸਾਈਡ ਲੈ ਲਓ ਪਾਪਾ।
ਜੀ। ਚੱਲ ਇੱਕ ਮਿੰਟ ਬੇਟੇ।
ਪ੍ਰੀਤੋ ਦੇਖੋ ਕਿੱਥੇ ਟੰਗੋਈ ਦੀ ਹੈ ਜਾ ਕੇ।
ਆ ਲੈ।
ਹੁਣ ਇਹਨੂੰ ਡਾਣੇ ਨੂੰ ਵੀ ਰੱਸੀ ਲੱਗੀਆਂ ਪਾਣ।
I Chi ba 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 bi na bing bing bing. Chi on the ba bi bing bing bing. Chi ba bi ba bi
ਰੱਸੀ ਪਾ ਕੇ ਸੌਖਾ ਕੰਮ ਹੋ ਜਾਂਦਾ ਹੈ।
bing. Chi ba na
plant ਬਚਾਇਓ ਉਧਰ।
ਨਾ।
ਲੱਕੜ ਥੋੜੀ ਹੋਰ ਅੱਗੇ ਕਰ ਮਾੜੀ ਜਿਹੀ, ਇਹ ਰੱਸੀ ਨੂੰ। ਬਸ ਠੀਕ ਹੈ।
ਓ ਆ।
ਜਾ ਕੋਈ
ਉਹ ਰੱਸੀ ਫੜਦੇ।
ਤਾਂ ਵੱਢ ਮਾੜਾ ਜਿਹਾ।
ਖਿੱਚੋ ਤੁਸੀਂ, ਖਿੱਚੋ।
ਹੂ। ਹਾਂ ਹਾਂ ਹਾਂ।
ਆ ਜਾ ਕਣਾ ਹੱਥ ਵਾਲੀ ਇਹੀ ਹੱਥ ਰੱਸੀ ਹੱਥ ਫੁੱਟਦੀ ਇਹਦੇ।
ਆਵਾਂ ਮੈਂ?
ਪਾਪਾ, ਉੱਥੇ ਜਾਓ, ਹਾਂ, ਉਧਰ ਫੁੱਲਾਂ ਦੇ ਉਧਰ ਘਾਹ ਜਿੱਥੇ, ਉਧਰ ਚੱਲ ਜਾਓ। ਆਹੋ।
ਬਣ ਗਈ, ਬਣ ਗਈ ਗੱਲ।
ਓਹੋ।
ਇੱਧਰ ਆ ਜਾਓ ਮਸਾ, ਕੈਮਰੇ ਤੁਹਾਡਾ ਸਾਹ ਲੈਣ ਡਿਆ।
ਆ ਦੇਖੋ ਜੀ, ਇਹ ਵੀ ਇੱਕ ਟੋਇਆ।
ਕਿੱਥੋਂ ਰਹਿ ਗਿਆ?
ਹੂੰ, ਇੱਥੋਂ ਵੱਢ ਹੋ ਗਿਆ।
ਉਹੀ ਥੋੜਾ ਜਿਹਾ ਰਹਿ ਗਿਆ ਹੈ।
You got the money.
I'm dying.
ਬਸ ਕਰ ਫਿਰ ਆਇਆ ਥੱਲੇ।
Ready?
ਇਹ ਕੱਲ ਵੱਢਣਾ ਨਹੀਂ ਨਾ।
ਥੱਕ ਗਈ ਪ੍ਰੀਤੋ।
ਹਾਂ, ਮਾਰ ਦੋ ਰਗੜੇ ਤੇ।
ਸਗੋਂ ਉਹ ਜਿਹੜਾ ਬਲੂ ਵਾਲਾ ਨਹੀਂ, ਮੈਨੂੰ ਸੱਟ ਮਾਰਾ।
ਹਾਂ, ਬਲੂ ਕੀ ਚੀਜ਼ ਹੈ?
ਉਹ ਬਲੂ ਜਿਹੜਾ ਗ੍ਰੀਨ ਕਿ ਜਾਂ ਬਲੂ ਵਾਲਾ?
ਕਿਹੜੀ ਚੀਜ਼ ਬਲੂ ਬਲੂ ਕੀ ਕਰਨ ਦੀ ਇਹਦੇ ਅੱਗੇ ਨਿਕਲੋਗੇ।
ਉਹੀ ਜਿਹੜੇ ਕਟਰ ਜਿਹੜਾ ਪਿਆ ਦਾ
ਬਲੂ ਕਿੱਥੇ ਹੋ ਗਈ ਨਾ?
ਆ, ਗ੍ਰੀਨ ਵਾਲਾ।
ਉਹਦਾ ਕਿਹੜੀ ਸੱਟ ਮਾਰਨੀ ਤੂੰ? ਆਹ ਗਿਆ ਗਿਆ ਗਿਆ, ਬਸ ਰਹਿ ਗਿਆ ਮਾੜਾ ਜਿਹਾ। ਇੱਥੇ ਲੱਗਦਾ।
ਇਹ ਮਾੜਾ ਜਿਹਾ ਰਹਿ ਗਿਆ, ਮੈਂ ਸਾਰੀ ਰਹਿ ਗਈ।
ਚੱਲ ਚੱਲ
ਚਲੋ ਜੀ, ਡਨ।
ਚੱਲ, ਆ ਜਾ ਥੱਲੇ ਹੁਣ। ਸਾਰਾ ਕੰਮ ਕੀਤਾ ਦੁਨੀਆ ਸਾਰਾ।
ਬਸ ਜੀ, ਹੁਣ ਹੋ ਗਿਆ ਹਨਾ ਕੰਮ ਫਿਨਿਸ਼।
ਬਸ ਬੜੀ ਸ਼ਾ ਉਹ ਬੜੀ ਆਈ ਨਹੀਂ ਹੁਣ।
ਤੇ ਪ੍ਰੀਤੋ ਵੀ ਥੱਕ ਗਈ ਐ, ਸਵੇਰ ਦੀ ਵਰਕ ਤੇ ਗਈ ਸੀ, ਆਂਦੇ ਵਿਚਾਰੀ ਲੱਗ ਗਈ ਇੱਥੇ।
ਉਹ ਬੜੀ ਧੁੱਪ ਹੋ ਗਈ ਅੰਦਰ।
ਕਹਿੰਦੀ ਅੱਜ ਮੈਂ ਕੰਮ ਕਰਨਾ ਹੀ ਕਰਨਾ ਹੈ।
ਬਬਲੂ ਆ ਫੜਾ ਹੁਣ ਤੇ ਆ ਜਾ ਥੱਲੇ। ਏਅਰਲਾਈਨ ਕਰ ਹੁਣ।
ਹੁਣ ਪ੍ਰੀਤੋ, ਹੁਣ ਪ੍ਰੀਤੋ ਉਤਰਨਾ ਕਿੱਦਾਂ?
ਉਹੀ ਤੇ ਮੈਂ ਦੇਖਣ।
ਕੋਈ ਨਹੀਂ, ਕਰਾਂਗੇ ਟਾਂਗੇ।
The real
ਜਹਾਜ਼ ਲੈਂਡ ਕਰਨਾ ਹੁਣ।
ਹੁਣ ਤੁਹਾਨੂੰ ਦਿਖਾਉਂਦੇ ਪ੍ਰੀਤ ਉਤਰਦੀ ਕਿੱਦਾਂ ਹੈ।
The kid,
ਦੇਖੀ।
the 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 gunny.
ਉਤਰ ਲੱਗੀ ਬਬਲੂ।
ਇੱਕ ਮੈਂ ਜਹਾਜ਼ ਹੀ ਪਿੱਛੇ ਕਰਦਾ ਮੁੜ ਕੇ ਅੱਖ ਥੋੜਾ ਪਾਣੀ ਆ।
ਦੇਖਿਓ।
ਆਂਦੇ ਥੱਲੇ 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 ਆਇਆ ਆ, ਇੱਥੇ ਰੱਖ ਪਿਆ, ਕੋਈ ਗੱਲ ਨਹੀਂ। ਮੈਂ ਕਿਹਾ ਆ ਖੁੱਡੇ 'ਚ ਜਾ, ਪੈਰ ਖੁੱਡੇ 'ਚ।
Are you killing or somebody? Yeah, I'm destroying them.
ਚੱਲ ਆਇਆ।
Come on, you should out of my
ਚਲੋ ਜੀ।
ਜਹਾਜ਼ ਲੈ ਗੱਡੀ ਨਹੀਂ ਮੈਂ
way. I will make a
ਹਾਂਜੀ ਪ੍ਰੀਤੋ, ਕਿੱਦਾਂ ਲੱਗਾ ਯਾਰ?
ਹੋ ਬਸ।
ਜੀ ਐਨ ਟਾਵਰ ਲੱਭਾ।
ਸਾਰਾ ਸਾਰੇ ਘਰ ਲੱਭਦੇ ਹੀ ਪਿੱਛੇ ਕੀ ਕਰਦੇ ਲੋਕੀ।
To fly.
ਚਲੋ ਠੀਕ ਆ ਜੀ, ਹੁਣ ਕਰ ਦੋ। ਹੁਣ ਸਾਡਾ ਵਲੌਗ ਅੱਜ ਦਾ ਇੱਥੇ ਹੀ ਹਨਾ ਸਮਾਪਤ ਹੁੰਦਾ ਹੈ।
ਓਕੇ ਜੀ।
ਹਾਂਜੀ ਜੀ, ਤੁਸੀਂ ਕੀ ਕਹੋਗੇ?
ਬਸ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਰਣ ਤੁਸੀਂ?
Uh, night.
Nice. ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।